ਹਾਂਜੀ ਮੈਡਮ, ਕਿਸ ਤਰ੍ਹਾਂ ਕਮੇਟੀ ਨਾਲ ਆਇਆ?
ਮੈਂ ਵਾਰਡ ਨੰਬਰ ਇੱਕੀ ਦੀ ਐਮਸੀ ਵੀ ਹਾਂ ਔਰ ਇਸ ਤੋਂ ਇਲਾਵਾ ਮੇਰੇ ਕੋਲ ਜ਼ਿਲ੍ਹਾ ਪ੍ਰਧਾਨ ਮਹਿਲਾ ਵਿੰਗ Aam Admy Party ਵਿੱਚ ਮੇਰੀ ਜ਼ਿ- ਕੋਲ ਵੱਡੀ ਵੱਡੀ ਜ਼ਿੰਮੇਵਾਰੀ ਵੀ ਹੈ। ਤਾਂ ਉਹ ਜ਼ਿੰਮੇਵਾਰੀ ਦੇ ਤਹਿਤ ਜਿਹੜਾ ਇਹ ਸ਼ਹਿਰ ਦੇ ਵਿੱਚ ਕਈ ਜਗ੍ਹਾ ਤੋਂ ਬੜੇ ਮਸਲੇ ਆਉਂਦੇ ਨੇ, ਜਿਨ੍ਹਾਂ ਦੇ ਬਾਬਤ ਸਾਨੂੰ ਕਮੇਟੀ ਵਿੱਚ ਆਉਣਾ ਪੈਂਦਾ ਤੇ ਗੱਲਬਾਤ ਵੀ ਕਰਨੀ ਪੈਂਦੀ ਹੈ। ਤੇ ਅੱਜ ਸ਼ਹਿਰ ਦੇ ਵਿੱਚ ਜਿਵੇਂ ਵਿਕਾਸ ਦੇ ਕੰਮ ਜਿਹੜੇ ਸ਼ੁਰੂ ਕੀਤੇ ਗਏ ਨੇ ਤੇ ਪਹਿਲੇ ਵੀ ਜਿਹੜੇ ਹੋਰ ਜਗ੍ਹਾ ਤੇ ਵੀ ਕੰਮ ਚੱਲ ਰਹੇ ਨੇ, ਤਾਂ ਵਾਰਡ ਦੇ ਵਿੱਚ ਵੀ ਕੁਝ ਕੰਮ ਚੱਲ ਰਹੇ ਨੇ, ਉਹਨਾਂ ਦੇ ਬਾਬਤ ਤੇ ਹੋਰ ਵੀ ਅ, ਜਿਹੜੇ ਸ਼ਹਿਰ ਦੇ ਵਿੱਚ ਕੰਮਾਂ ਨੂੰ ਲੈ ਕੇ ਜੋ ਸਮੱਸਿਆਵਾਂ ਆਉਂਦੀਆਂ ਨੇ, ਤਾਂ ਉਹਦੇ ਬਾਬਤ ਜਿਹੜੀ ਅੱਜ ਕਮੇਟੀ ਦੇ ਵਿੱਚ ਆਏ ਹਾਂ ਤੇ ਈਓ ਸਾਹਿਬ ਨਾਲ ਗੱਲਬਾਤ ਕੀਤੀ ਹੈ। ਕੁਝ ਜਿਹੜੇ ਮਸਲੇ ਸੀ ਉਹ ਜੇਈ ਸਾਹਿਬ ਨਾਲ ਰਿਲੇਟਡ ਸੀ, ਤਾਂ ਉਹਨਾਂ ਨਾਲ ਗੱਲਬਾਤ ਕੀਤੀ ਹੈ ਤਾਂ ਕਿ ਉਹਨਾਂ ਨੂੰ ਜਲਦੀ ਜਲਦੀ ਸੁਲੁ- ਅ, ਜਿਹੜਾ ਇਹ ਹੱਲ ਕਰਵਾਇਆ ਜਾਵੇ। ਇਸ ਤੋਂ ਇਲਾਵਾ ਅ, ਜਿਹੜੇ ਨੇ ਵਾਰਡ ਨੰਬਰ ਇੱਕੀ ਕਹਿ ਲਈਏ ਤਾਂ ਆਸ-ਪਾਸ ਜਿਹੜੇ ਵਾਰਡ ਨੇ ਉਹਨਾਂ ਦੇ ਵਿੱਚ ਵੀ ਖਾਲੇ ਪੈਂਦੇ ਨੇ ਤੇ ਆਉਣ ਵਾਲੇ ਦਿਨਾਂ ਵਿੱਚ ਜਦੋਂ ਬਾਰਿਸ਼ ਆਏਗੀ ਤਾਂ ਉਹਨਾਂ ਦਿਨਾਂ ਦੇ ਵਿੱਚ ਜਿਹੜੇ ਪਾਣੀ ਦੀ ਨਿਕਾਸੀ ਦੀ ਬੜੀ ਸਮੱਸਿਆ ਆਉਂਦੀ ਹੈ। ਤਾਂ ਵਿਸ਼ੇਸ਼ ਤੌਰ ਤੇ ਜਿਹੜੀ ਅੱਜ ਅ, ਇੱਥੇ ਜਿਹੜੇ ਸਾਡੇ ਖੇੜਾ ਸਾਹਿਬ ਵੀ ਮੌਜੂਦ ਸੀ, ਤਾਂ ਵਿਸ਼ੇਸ਼ ਤੌਰ ਤੇ ਉਹਨਾਂ ਨੇ ਇਹ ਵੀ ਕਿਹਾ ਗਿਆ ਕਿ ਜਿਹੜੇ ਪਹਿਲ ਦੇ ਆਧਾਰ ਤੇ ਅ, ਖਾਲੇ ਦੀ ਸਫਾਈ ਕਰਵਾਈ ਜਾਵੇ ਤਾਂ ਕਿ ਆਉਣ ਵਾਲੇ ਦਿਨਾਂ ਵਿੱਚ ਜਦੋਂ ਬਾਰਿਸ਼ ਆਵੇ ਤਾਂ ਪਾਣੀ ਦੀ ਨਿਕਾਸੀ ਜਿਹੜੀ ਉਹ ਸੌਖੀ ਹੋ ਜਾਵੇ।
ਉਹਨਾਂ ਨੇ ਕੀ ਵਿਸ਼ਵਾਸ ਦਵਾਇਆ ਹੈ?
ਅ, ਉਹਨਾਂ ਨੇ ਇਹ ਕਿਹਾ ਕਿ ਅੱਜ ਇਸ ਵਾਰੀ ਜਿਹੜੀ ਖਾਲਾ ਦੀ ਸਫਾਈ ਦਾ ਇੱਕ ਟੈਂਡਰ ਲਗਾਇਆ ਗਿਆ ਤਾਂ ਕਿ ਜਿਹੜੀ ਸਫਾਈ ਉਹ ਪੂ- ਅ, ਜਿਹੜੇ ਪੂਰੇ ਤਰੀਕੇ ਨਾਲ ਕੀਤੀ ਜਾ ਸਕੇ। ਤਾਂ ਉਹਨਾਂ ਨੇ ਕਿਹਾ ਕਿ ਜਿਹੜਾ ਜਲਦੀ ਆਉਣ ਵਾਲੇ ਦਿਨਾਂ ਵਿੱਚ ਕੰਮ ਜਿਹੜਾ ਸ਼ੁਰੂ ਕਰਵਾਤਾ ਜਾਏ।